26 ਜੁਲਾਈ ਹਰ ਸਾਲ ਮਨਾਈ ਜਾਂਦੀ ਹੈ। ਕਾਰਗਿਲ ਵਿਜੇ ਦਿਵਸ ਬੜੀ ਧੂਮਧਾਮ ਨਾਲ ਲਗਾਤਾਰ ਪੰਜਾਬ ਕੀ ਪੂਰੇ ਹਿੰਦੁਸਤਾਨ 'ਚ ਮਨਾਈ ਜਾਂਦੀ ਨੇ। ਜਲੰਧਰ ਦੀ ਗੱਲ ਕਰੀਏ, ਕਸ਼ਯਪ ਨੌਜਵਾਨ ਸਭਾ ਵੱਲੋਂ ਵੀ ਹਰ ਸਾਲ ਕਾਰਗਿਲ ਵਿਜੇ ਦਿਵਸ ਮਨਾਈ ਜਾਂਦੀ ਹੈ, ਜਿਸ ਦੇ ਵਿੱਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਸਾਡੇ ਨਾਲ ਸ਼ਹੀਦਾਂ ਦੇ ਪਰਿਵਾਰ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਜੀ, ਅੱਜ ਕਸ਼ਯਪ ਨੌਜਵਾਨ ਸਭਾ ਵੱਲੋਂ ਹਰ ਸਾਲ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ। ਉਹ ਸ਼ਹੀਦ ਕਿਹੜੇ ਹੋਏ ਨੇ ਕਾਰਗਿਲ ਦਿਵਸ ਦੇ ਵਿੱਚ, ਭਾਵੇਂ ਕੋਈ ਵੀ ਲੜਾਈ ਦੇ ਵਿੱਚ, ਉਹਨਾਂ ਨੂੰ ਬੁਲਾ ਕੇ ਇੱਕ ਯਾਦ ਕਿਹੜੀ ਹੈ ਡਾਕੂਮੈਂਟਰੀ ਵੀ ਕਿਹੜੀ ਹੈ ਦਿਖਾਈ ਜਾਂਦੀ ਹੈ।
ਬਹੁਤ ਵਧੀਆ ਆ, ਹਰ ਸਾਲ ਅਸੀਂ ਵੀ ਆਈਦਾ ਆ ਵੀ ਜੋ ਸਨਮਾਨਿਤ ਕਰਦੇ ਆ, ਬਸ ਠੀਕ ਹੈ।
ਜੀ। ਜੀ, ਇਹ ਤੁਹਾਡੇ ਕੌਣ ਸੀ, ਕਿਹੜੇ ਸ਼ਹੀਦ?
ਮੇਰਾ ਬ੍ਰਦਰ ਸੀ,
ਜੀ।
ਵੱਡਾ ਭਾਈ ਸੀ।
ਅੱਛਾ ਜੀ, ਕਿਹੜੀ ਲੜਾਈ ਸੀ?
ਹਾਂਜੀ, ਸੰਨ 62 ਦੀ ਲੜਾਈ 'ਚ।
ਅੱਛਾ, ਬਾੜ ਦੇ ਵਿੱਚ। ਕਿਹੜੀ ਜਗ੍ਹਾ ਤੇ?
ਹਾਂਜੀ, ਨੇਫਾ ਲਦਾਖ ਤੇ ਸੀ, ਚਾਈਨਾ ਦੇ।
ਓਕੇ ਜੀ।
ਹਾਂਜੀ, ਬਾਰਡਰ ਤੇ।
ਅੱਜ ਤੁਸੀਂ ਆਏ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿੱਦਾਂ ਹਰ ਸਾਲ ਕਸ਼ਯਪ ਨੌਜਵਾਨ ਸਭਾ ਵੱਲੋਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਿਲਿਆ ਜਾਂਦਾ ਹੈ, ਉਹਨਾਂ ਦੇ ਸਨਮਾਨਿਤ ਕੀਤਾ ਜਾਂਦਾ ਹੈ, ਉਹਨਾਂ ਨੂੰ ਯਾਦ ਕਿਹੜੀ ਹੈ ਡਾਕੂਮੈਂਟਰੀ ਵੀ ਕਿਹੜੀ ਦਿਖਾਈ ਜਾਂਦੀ
ਨਹੀਂ, ਇਹਨਾਂ ਦਾ ਸ਼ੁਕਰੀਆ ਆ, ਬਹੁਤ ਵਧੀਆ ਆ ਜਿਹੜਾ ਇਹਨਾਂ ਪ੍ਰੋਗਰਾਮ ਉਲੀਕਿਆ ਆ ਵੀ ਠੀਕ ਹੈ।
ਹੈ। ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ ਜੀ, ਤੁਹਾਡੇ ਕੀ ਲੱਗਦਾ?
ਸਾਡੇ ਤਾਇਆ ਜੀ ਸੀ।
ਅੱਛਾ, ਤਾਇਆ।
ਹਾਂਜੀ,
ਇਹ ਕਿਦੋਂ ਦੀ ਬਾੜ ਦੀ ਲੜਾਈ ਦੇ ਵਿੱਚ?
1962 ਦੀ ਲੜਾਈ ਦੇ ਵਿੱਚ।
1962। ਹਰ ਸਾਲ ਤੁਹਾਨੂੰ ਕਸ਼ਯਪ ਨੌਜਵਾਨ ਸਭਾ ਵੱਲੋਂ ਬੁਲਾਇਆ ਜਾਂਦਾ, ਉਹ ਪਰਿਵਾਰ ਉਹ ਦਿਨ ਯਾਦ ਕਰਵਾਇਆ ਜਾਂਦਾ, ਉਸ ਡਾਕੂਮੈਂਟਰੀ ਦਿਖਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹ ਯਾਦ ਆ ਜਾਂਦੇ ਆ ਆਪਾਂ ਉਹ ਦਿਨ ਕਿਹੜੇ ਆ ਅਸੀਂ ਉਹ ਕਦੀ ਜ਼ਿੰਦਗੀ ਕੋਈ ਵੀ ਨਹੀਂ ਭੁੱਲ ਸਕਦਾ।
ਨਹੀਂ, ਉਹਦਾ ਯਾਦ ਤਾਂ ਕੋਈ ਭੁੱਲਦੀ ਨਹੀਂ ਕਦੇ ਵੀ, ਪਰ ਇਹਨਾਂ ਦਾ ਜੋ ਵੀ ਉਪਰਾਲਾ ਕੀਤਾ ਜਾਂਦਾ ਬਹੁਤ ਵਧੀਆ ਹੈ, ਤਾਂ ਜੋ ਸਾਨੂੰ ਵੀ ਆ, ਸਾਡੇ ਬੱਚਿਆਂ ਨੂੰ ਵੀ ਜਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਆ, ਮੰਨ ਲਓ ਇੱਕ ਸੁਨੇਹਾ ਦਿੱਤਾ ਜਾਂਦਾ ਵੀ ਜੇ ਕੋਈ ਦੇਸ਼ ਲਈ ਸ਼ਹੀਦ ਵੀ ਹੋਇਆ, ਉਹਨੂੰ ਕੋਈ ਭੁਲਾਇਆ ਨਹੀਂ ਜਾਂਦਾ, ਉਹਨੂੰ ਹਰ ਸਾਲ, ਹਰ ਟਾਈਮ, ਹਰ ਵਕਤ ਯਾਦ ਕੀਤਾ ਜਾਂਦਾ।
ਤੇ ਹਰ ਸਾਲ ਫੌਜ ਆਉਂਦੀ ਤੁਹਾਨੂੰ ਮਿਲਣ ਲਈ ਪਰਿਵਾਰ ਨੂੰ?
ਜੀ, ਆਉਂਦੇ ਆ ਜੀ, ਆਉਂਦੇ ਰਹੇ ਜੀ, ਆਉਂਦੇ।
ਕੇਂਦਰ ਸਰਕਾਰ ਵੱਲੋਂ ਜੋ ਸਰਕਾਰ ਨੇ ਵਾਅਦੇ ਕੀਤੇ, ਕਿਆ ਉਹ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨੂੰ?
ਨਹੀਂ, ਕੇਂਦਰ ਸਰਕਾਰ ਨੇ ਤਾਂ ਜੋ ਵੀ ਕੀਤਾ ਹੈ ਉਹ ਤਕਰੀਬਨ ਜੋ ਟਰਨ ਬਾਈ ਟਰਨ ਜੋ ਵੀ ਹੈ ਉਹ ਸਹੂਲਤ ਮਿਲਦੀ ਰਹੀ ਹੈ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਆ, ਹੋਰ ਵੀ ਸ਼ਹੀਦ ਦੇ ਪਰਿਵਾਰ ਪਹੁੰਚੇ ਨੇ ਉਹਨਾਂ ਦੇ ਨਾਲ। ਉਸ ਕਾਰਗਿਲ ਦੀ ਲੜਾਈ ਦੇ ਵਿੱਚ ਉਹਨਾਂ ਦਾ ਬੇਟਾ ਸ਼ਹੀਦ ਹੋਇਆ। ਸਾਡੇ ਨਾਲ ਕਮਲ ਰਾਣੀ ਜੀ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਮਲ ਜੀ, ਤੁਸੀਂ ਹਰ ਸਾਲ ਇਸ ਇਸ ਪਰਿਵਾਰ ਦੇ ਵਿੱਚ ਆਉਂਦੇ ਹੋ, ਤੁਹਾਨੂੰ ਯਾਦ ਉਹ ਦਿਨ ਆ ਜਾਂਦਾ ਜਦੋਂ ਤੁਹਾਡੇ ਬੇਟੇ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉੱਥੇ ਤੁਹਾਨੂੰ ਸਨਮਾਨਿਤ ਕਿਹੜਾ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਮਿਲਦਾ ਹੈਗਾ ਤੇ ਅੱਜ ਵੀ ਤੁਸੀਂ ਪਹੁੰਚੇ ਹੋ।
ਹਾਂਜੀ ਹਾਂਜੀ, ਮਤਲਬ ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਹੈਗੀਆਂ। ਇਹ ਬੱਚੇ ਜਿਹੜੇ ਆਪਣੇ ਪਵਨ ਕੁਮਾਰ ਜੀ ਹੈਗੇ ਆ, ਇਹ ਬਹੁਤ ਵੱਡਾ ਉਪਰਾਲਾ ਕਰਦੇ ਨੇ, ਜਿਹੜੇ ਸ਼ਹੀਦ ਬੱਚਿਆਂ ਨੂੰ ਯਾਦ ਕਰਦੇ ਨੇ, ਉਹਨਾਂ ਵਿੱਚ ਸ਼ਹੀਦ ਦੇ ਮਾਤਾ ਪਿਤਾ ਨੂੰ ਵੀ ਬੁਲਾਉਂਦੇ ਨੇ।
ਜੀ। ਜੀ।
ਤੇ ਪਹਿਲਾਂ ਮੇਰੇ ਹਸਬੰਡ ਸੀਗੇ, ਉਹਨਾਂ ਨੂੰ 4 ਸਾਲ ਹੋ ਗਏ ਡੈਥ ਹੋਇਆਂ ਨੂੰ।
ਜੀ।
ਹੁਣ ਮੈਂ ਇਕੱਲੀ ਹੈਗੀ, ਇਕੱਲੀ ਆਉਂਦੀ ਹਾਂ।
ਜੀ।
ਇੱਕੋ ਮੇਰਾ ਬੇਟਾ ਸੀਗਾ, ਤਿੰਨ ਬੇਟੀਆਂ ਵਿਆਹੀਆਂ ਗਈਆਂ ਆਪਣੇ ਘਰਾਂ 'ਚ।
ਜੀ।
ਇਹ ਸਾਰਿਆਂ ਨਾਲੋਂ ਵੱਡਾ ਸੀ, ਹਾਲੇ 7 ਮਹੀਨੇ ਵਿਆਹ ਨੂੰ ਹੋਏ ਸੀ ਇਹਦੇ ਨੂੰ ਤੇ ਇਹ ਸ਼ਹੀਦ ਹੋ ਗਿਆ।
ਅੱਛਾ ਜੀ।
ਤੇ ਬਹੂ ਵੀ ਸਾਡੀ ਕਿਰਿਆ ਵਾਲੇ ਦਿਨ ਸਾਨੂੰ ਛੱਡ ਕੇ ਚਲੀ ਗਈ।
ਓਕੇ, ਇਹ ਕਿਹੜੀ ਲੜਾਈ, ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੁੰਦੇ?
ਹਾਂਜੀ, ਇਹ ਇਸ ਤਰ੍ਹਾਂ ਸੀ, ਉਦੋਂ ਕਾਰਗਿਲ ਦਾ ਜੰਗ ਲੱਗਾ ਹੋਇਆ ਸੀਗਾ, ਇਹ ਕੰਪਲੈਕਸ ਵਿੱਚ ਹਮਲਾ ਹੋਇਆ ਸੀ।
ਅੱਛਾ ਜੀ।
ਕੰਪਲੈਕਸ ਵਿੱਚ DIG Chakraborty ਸੀ, ਹੋਰ ਸੀਗੇ ਵਿੱਚ, ਮਤਲਬ ਤਿੰਨ ਚਾਰ ਜਣੇ ਹੋਰ ਸੀ ਜਿਹੜੇ ਸ਼ਹੀਦ ਹੋ ਗਏ ਸੀ।
ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਕੇਂਦਰ ਸਰਕਾਰ, ਮੌਜੂਦਾ ਕੋਈ ਵੀ ਸਰਕਾਰਾਂ ਤੁਹਾਡੇ ਕੋਲ, ਪਹਿਲੇ ਸਰਕਾਰਾਂ ਦੇ ਵਿੱਚ ਕੋਈ ਆਇਆ ਪਰਿਵਾਰ ਨੂੰ ਮਿਲਣ, ਜਾਂ ਫੌਜ ਦੀਆਂ ਮੁਲਾਜ਼ਮ ਤੁਹਾਡੇ ਕੋਲ ਆਉਂਦੇ ਨੇ ਹਰ ਸਾਲ, ਕਹਿੰਦੇ ਨੇ ਅਸੀਂ ਜਾਂਦੇ ਹਾਂ, ਕੇਂਦਰ ਸਰਕਾਰ ਦੀ ਕਹਿੰਦੇ ਆ ਅਸੀਂ ਪਰਿਵਾਰਾਂ ਨੂੰ, ਸ਼ਹੀਦਾਂ ਦੇ ਪਰਿਵਾਰਾਂ ਨੂੰ ਜੋ ਉਹਨਾਂ ਦੀ
ਦੇਖੋ ਜੀ, ਆਉਂਦੇ ਤਾਂ ਹੈਗੇ ਆ, ਪਰ ਕੁਛ ਨਹੀਂ ਹੋਇਆ। ਅੱਜ ਦੀ ਡੇਟ ਦੇ ਵਿੱਚ ਕੁਛ ਨਹੀਂ ਹੋਇਆ ਹੈਗਾ।
ਜੀ।
ਤੁਸੀਂ ਮੰਨੋਗੇ ਨਹੀਂ, ਕਪੂਰਥਲੇ ਦੇ ਵਿੱਚ ਮੇਰੇ ਬੇਟੇ ਦੀ ਸਮਾਰਕ ਬਣਿਆ ਹੋਇਆ ਸੀ। ਬੜੀ ਜੱਦੋ ਜਹਿਦ ਕਰਕੇ ਸਮਾਰਕ ਬਣਾਇਆ ਸੀ ਸਾਡੇ ਬਾਬੂ ਜੀ ਨੇ। ਆਪ ਅਸੀਂ ਜੈਪੁਰ ਤੋਂ ਜਾ ਕੇ ਖੁਦ ਬਣਵਾ ਕੇ ਲਿਆ ਕੇ ਸਮਾਰਕ ਸਥਾਪਿਤ ਕੀਤਾ। ਬੜੀ ਮੁਸ਼ਕਲ ਨਾਲ ਸਾਨੂੰ ਜਗ੍ਹਾ ਮਿਲੀ ਜਲੌਖਾਨੇ ਚੌਂਕ 'ਚ ਕਪੂਰਥਲਾ। ਉਹਦੀ ਦੇਖ ਰੇਖ ਵਾਸਤੇ ਕੋਈ ਨਹੀਂ ਸੀਗਾ। ਤੁਸੀਂ ਮੰਨੋਗੇ ਨਹੀਂ, ਮੈਨੂੰ 1500 ਰੁਪਈਆ ਪੈਨਸ਼ਨ ਮਿਲਦੀ ਹੈ, ਬੁਢਾਪਾ ਪੈਨਸ਼ਨ। ਉਹ ਮੈਂ ਕਿੰਨੇ ਸਾਲਾਂ ਤੋਂ ਇਕੱਠਾ ਕਰਦੀ ਸੀ। ਹੁਣ ਤੁਸੀਂ ਦੇਖੋ, ਅੱਜ ਦੀ ਡੇਟ 'ਚ ਜਾ ਕੇ ਉਹ ਮੈਂ ਸਾਰਾ ਉੱਥੇ ਚਾਰ ਚੁਫੇਰੇ ਉਹਦੇ ਮਾਰਬਲ ਲਗਵਾਇਆ, ਬਹੁਤ ਸੋਹਣੇ ਤਰੀਕੇ ਨਾਲ ਬਣਾ ਦਿੱਤਾ ਹੈਗਾ ਵਾ। ਹੁਣ ਮੈਂ ਕੋਈ ਨਹੀਂ ਦੇਖਦਾ ਆ ਕੇ ਬੇਟਾ, ਆਪ ਹੀ ਕਰੀਦਾ ਜੋ ਕੁਛ ਕਰਦੇ ਹੈਗੇ। ਹੁਣ ਸਾਰੇ ਕਹਿੰਦੇ ਵੀ ਅਸੀਂ ਦੇਖਭਾਲ ਕਰਾਂਗੇ ਸਮਾਰਕ ਤੇ, ਕੋਈ ਨਹੀਂ ਕਰਦਾ ਹੈਗਾ। ਮੈਂ ਹੁਣ ਮਾਰਬਲ ਇਸ ਕਰਕੇ ਲਗਾਇਆ, ਹੁਣ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੈਗਾ, ਇਕੱਲੀ ਮੈਂ ਹੈਗੀ ਹਾਂ। ਚਲੋ ਬਸ ਮੈਂ ਚਾਹੁੰਦੀ ਕਿ ਮੇਰੇ ਬੇਟੇ ਦਾ ਸਮਾਰਕ ਸੋਹਣਾ ਬਣਿਆ ਰਹੇ।
ਜੀ। ਇਹ ਤੁਹਾਡੇ ਬੇਟੇ ਦੀ ਇਸ ਚਿੱਤਰ ਦੇ ਵਿੱਚ ਕੋਈ ਫੋਟੋ, ਤੁਸੀਂ ਕਦੋਂ ਸ਼ਰਧਾਂਜਲੀ ਦਿੰਦੇ ਪਏ ਸੀ, ਫੁੱਲ ਭੇਟ ਕਰਦੇ ਪਏ ਸੀ, ਉਦੋਂ ਆਪਣੇ ਬੇਟੇ ਨੂੰ ਉਸ ਚਿੱਤਰ ਦੇ ਵਿੱਚ ਦੇਖ ਕੇ ਤੁਸੀਂ ਪਿਆਰ ਕਰ ਰਹੇ ਸੀ, ਉਹ ਦਿਨ ਅੱਜ ਯਾਦ ਆ ਗਿਆ ਕਦੋਂ ਮਾਂ ਆਪਣੀ ਗੋਦੀ ਦੇ ਵਿੱਚ ਲੈ ਕੇ ਬੱਚੇ ਨਾਲ ਪਿਆਰ ਕਰਦੀ ਹੈ।
ਬੇਟਾ, ਸਾਰੀਆਂ ਗੱਲਾਂ ਯਾਦ ਆ ਜਾਂਦੀਆਂ ਹੈਗੀਆਂ ਵਾ, ਕੀ ਕਰੀਏ ਅਸੀਂ, ਸਾਡੇ ਤਾਂ ਛਾਲੇ ਫੁੱਟਣ ਲੱਗ ਪੈਂਦੇ ਆ।
ਜੀ, ਇਹਨਾਂ 'ਚ ਥੋੜ੍ਹਾ ਦਿਖਾਓਗੇ ਕਿਹੜੇ ਹੈਗੇ ਤੁਹਾਡੇ? ਤੇ ਦੇਖੋ, ਉਹ ਕਦੋਂ ਬੇਟੇ ਦੀ ਤਸਵੀਰ ਦੇਖਦੇ ਨੇ ਸਾਲ ਬਾਅਦ। ਤੁਸੀਂ ਦੇਖ ਰਹੇ ਹੋ BSF ਦੇ ਮੁਲਾਜ਼ਮ ਸੀ, ਕੈਂਪਸ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਉਹ ਦਿਨ ਯਾਦ ਆ ਜਾਂਦਾ ਕਦੋਂ ਹਰ ਸਾਲ ਕਸ਼ਯਪ ਨੌਜਵਾਨ ਸਭਾ ਵੱਲੋਂ ਇਹਨਾਂ ਨੂੰ ਬੁਲਾਇਆ ਜਾਂਦਾ। ਹੁਣ ਹਰ ਸਾਲ ਤੁਸੀਂ ਇਸ ਕਸ਼ਯਪ ਨੌਜਵਾਨ ਸਭਾ ਦੇ ਵਿੱਚ ਆਉਂਦੇ?
ਹਾਂਜੀ, ਮੈਂ ਹਰ ਸਾਲ ਆਉਂਦੀ ਹੈਗੀ ਹਾਂ। ਪਿੱਛੇ ਕਰਕੇ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤਾਂ ਸਾਡੇ ਬਾਬੂ ਜੀ ਆਉਂਦੇ ਰਹੇ ਸੀਗੇ। ਤੇ ਹੁਣ ਉਹ ਵੀ ਨਹੀਂ ਰਹੇ ਹੈਗੇ। ਹੁਣ ਮੇਰੀ ਭਾਬੀ ਹੈ ਵਿਚਾਰੀ, ਇਹ ਮੇਰੇ ਨਾਲ ਆਉਂਦੀ ਹਰ ਸਾਲ।
ਜੀ। ਤੁਹਾਨੂੰ ਸਰਕਾਰਾਂ ਵੱਲੋਂ ਕੋਈ ਅੱਜ ਤੱਕ ਮਦਦ, ਕੇਂਦਰ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨੂੰ ਕਿਹਾ ਜਾਂਦਾ, ਕੇਂਦਰ ਸਰਕਾਰ ਵੱਲੋਂ ਵੱਡੇ ਵਾਅਦੇ ਕੀਤੇ ਜਾਂਦੇ, ਪਰਿਵਾਰਾਂ ਨੂੰ ਮਿਲਿਆ ਜਾਂਦਾ, ਤੋਹਫੇ ਕਿਹੜੇ ਉਹਨਾਂ ਨੂੰ ਜੋ ਉਹਨਾਂ ਦਾ ਹੱਕ ਬਣਦਾ ਉਹ ਦਿੱਤਾ ਜਾਂਦਾ?
ਦੇਖੋ ਜੀ, ਬੜੇ ਬੜੇ ਵਾਅਦੇ ਆਏ, ਬੜੀਆਂ ਸਰਕਾਰਾਂ ਆਈਆਂ, ਕਿਸੇ ਨੇ ਕੁਛ ਨਹੀਂ, ਕੋਈ ਨਹੀਂ ਪੁੱਛਦਾ ਜੀ। ਦੇਖੋ ਜੀ, ਜਿਨ੍ਹਾਂ ਦੇ ਪੁੱਤ ਗਏ ਉਹਨਾਂ ਦੇ ਗਏ ਆ, ਉਹਨਾਂ ਨੂੰ ਕੀ ਲੈਣਾ, ਉਹਨਾਂ ਨੂੰ ਕੋਈ ਨਹੀਂ ਲੈਣਾ ਹੈ। ਅੱਜ ਤੱਕ ਤੁਸੀਂ ਮੈਨੂੰ ਇਹ ਦੇਖੋ, ਕਿਸੇ ਮੰਤਰੀ ਦਾ ਜਾਂ ਕਿਸੇ ਪ੍ਰਧਾਨ ਮੰਤਰੀ ਦਾ, ਕਿਸੇ ਵੱਡੇ ਵੱਡੇ ਆਫੀਸਰ ਦਾ ਬੱਚਾ ਕੋਈ ਸਰਹੱਦਾਂ ਤੇ ਗਿਆ? ਉਹਨਾਂ ਨੇ ਆਪਣੇ ਬੱਚੇ ਕਿਤੇ ਭਰਤੀ ਕਰਾਇਆ? ਭਰਤੀ ਹੋਏ ਤਾਂ ਸਾਡੇ ਵਰਗੇ ਗਰੀਬਾਂ ਦੇ। ਤੇ ਹੁਣ ਸਰਕਾਰ ਨਹੀਂ ਪੁੱਛਦੀ ਕਿਸੇ ਨੂੰ, ਕੋਈ ਨਹੀਂ ਪੁੱਛਦੀ।
ਦੇਖਿਆ, ਇਹ ਅਸੀਂ ਗੱਲਬਾਤ ਕੀਤੀ ਗਈ, ਉਹਨਾਂ ਨੇ ਆਪਣੇ ਪਰਿਵਾਰ ਦਾ ਦੁੱਖ ਦੱਸਿਆ, ਪਹਿਚਾਣਦੇ ਸੀ ਆਪਣੇ ਪਰਿਵਾਰ ਬੱਚੇ ਨੂੰ ਯਾਦ ਕਰਦੇ ਸੀ, ਉਸ ਤਸਵੀਰ ਜਦੋਂ ਬੱਚੇ ਦੀ ਦੇਖਦੇ ਸੀ ਉਹ ਦਿਨ ਯਾਦ ਆ ਜਾਂਦਾ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਹਸਬੰਡ ਦੀ ਡੈਥ ਹੋ ਜਾਂਦੀ ਹੈ, ਇਹਨਾਂ ਵੱਲੋਂ ਦੱਸਿਆ ਗਿਆ ਜਦੋਂ ਉਸ ਦੀ ਸ਼ਾਦੀ ਹੁੰਦੀ ਹੈ, 7 ਮਹੀਨੇ ਬਾਅਦ ਉਹ ਸ਼ਹੀਦ ਹੋ ਜਾਂਦਾ, ਉਸ ਦੀ ਜੋ ਧਰਮ ਪਤਨੀ ਉਹ ਵੀ ਛੱਡ ਕੇ ਚਲ ਜਾਂਦੀ ਹੈ, ਪਰਿਵਾਰ ਇਕੱਲਾ ਕਿਹਾ ਜਾਂਦਾ, ਉਸ ਨੂੰ ਹੀ ਪਤਾ ਲੱਗਦਾ। ਉਹ ਹਰ ਸਾਲ ਕਸ਼ਯਪ ਨੌਜਵਾਨ ਸਭਾ ਵੱਲੋਂ ਜੋ ਪ੍ਰੋਗਰਾਮ ਲਿਖਿਆ ਜਾਂਦਾ ਕਾਰਗਿਲ ਵਿਜੇ ਦਿਵਸ, ਉੱਥੇ ਪਹੁੰਚਦੇ ਨੇ ਆਪਣੇ ਪਰਿਵਾਰ ਨੂੰ ਉਸ ਤਸਵੀਰ ਆਪਣੇ ਬੱਚੇ ਦੀ ਦੇਖ ਕੇ ਉਹ ਦਿਨ ਯਾਦ ਆ ਜਾਂਦਾ ਕਿ ਹਰ ਸਾਲ ਉਹ ਆਪਣੇ ਪਰਿਵਾਰ ਇੱਥੇ ਪਹੁੰਚਦੇ ਨੇ। ਉਸ ਹਰ ਸ਼ਹੀਦ ਪਰਿਵਾਰ ਕਿਹੜਾ ਇੱਥੇ ਪਹੁੰਚਿਆ ਹੁੰਦਾ, ਇੱਕ ਦੂਸਰੇ ਨਾਲ ਦੁੱਖ ਸਾਂਝੇ ਕੀਤੇ ਜਾਂਦੇ ਨੇ, ਪਰਿਵਾਰਾਂ ਨਾਲ ਮਿਲਿਆ ਜਾਂਦਾ ਇੱਕ ਦੂਸਰੇ ਨੂੰ, ਉਹ ਦਿਨ ਯਾਦ ਆ ਜਾਂਦਾ ਕਦੋਂ ਹਰ ਸਾਲ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਔਰ ਕਸ਼ਯਪ ਨੌਜਵਾਨ ਸਭਾ ਪਵਨ ਭੁੰਡੀ ਵੱਲੋਂ ਇਹਨਾਂ ਨੂੰ ਸਨਮਾਨਿਤ ਕਿਹੜਾ ਕੀਤਾ ਜਾਂਦਾ। ਸਾਡੇ ਨਾਲ ਕਸ਼ਯਪ ਨੌਜਵਾਨ ਸਭਾ ਦੇ ਪ੍ਰਧਾਨ ਪਵਨ ਕੁਮਾਰ ਭੁੰਡੀ ਜੀ। ਭੁੰਡੀ ਜੀ, ਹਰ ਸਾਲ 26 ਜੁਲਾਈ ਉਹ ਦਿਨ ਯਾਦ ਤੁਸੀਂ ਹਰ ਪਰਿਵਾਰ ਨੂੰ ਕਰਵਾਉਂਦੇ ਹੋ, ਕਿਹੜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ, ਉਹ ਸ਼ਹੀਦਾਂ ਨੂੰ ਫੁੱਲ ਭੇਟ ਕੀਤੇ ਜਾਂਦੇ ਨੇ। ਅੱਜ ਤੁਹਾਡੇ ਵੱਲੋਂ ਲਗਾਤਾਰ 25 ਸਾਲ ਹੋ ਚੁੱਕੇ ਨੇ ਕਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ।
ਦੇਖੋ ਜੀ, ਇਹਨਾਂ ਦਾ ਸਨਮਾਨ ਕਰਨ ਦੇ ਵਿੱਚ ਹੀ ਸਾਨੂੰ ਸਨਮਾਨ ਮਿਲਦਾ। ਪਹਿਲੀ ਗੱਲ ਤਾਂ ਮੈਂ ਉਹਨਾਂ ਸ਼ਹੀਦਾਂ ਪਰਿਵਾਰਾਂ ਨੂੰ ਸਲੂਟ ਕਰਦਾ ਵਾਂ। ਅੱਜ 26ਵੀਂ ਕਾਰਗਿਲ ਵਿਜੇ ਦਿਵਸ ਤੇ ਉਹ ਸਾਡੇ ਕੋਲ ਜਿਹੜੇ ਪਰਿਵਾਰ ਆਏ ਆ, ਤਕਰੀਬਨ 31 ਪਰਿਵਾਰ ਸਾਡੇ ਕੋਲ ਪਹੁੰਚੇ ਆ। ਸੋ ਅੱਜ ਦਾ ਜਿਹੜਾ ਦਿਹਾੜਾ ਵਾ, ਇਹ ਪੂਰੇ ਦੇਸ਼ ਨੂੰ ਮਨਾਉਣਾ ਚਾਹੀਦਾ, ਕਿਉਂਕਿ ਇਹ ਕੁਰਬਾਨੀਆਂ ਜਿਹੜੀਆਂ ਨਾ, ਇਹਨਾਂ ਨੂੰ ਭੁਲਾਉਣਾ ਬਹੁਤ ਸਾਨੂੰ ਮਹਿੰਗਾ ਪੈ ਸਕਦਾ ਆ। ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਪਾਕਿਸਤਾਨ ਦੀਆਂ ਹਰਕਤਾਂ ਤੋਂ ਸਾਡੇ 26 ਬੰਦੇ ਨਿਰਦੋਸ਼ ਮਾਰ ਦਿੱਤੇ ਗਏ। ਉਹਨਾਂ ਨੂੰ ਜਵਾਬ ਦੇਣ ਲਈ ਉਹਨਾਂ ਨੂੰ ਘੁਸ ਕੇ ਸਾਡੀ ਆਰਮੀ ਨੇ ਘਰ ਜਾ ਕੇ ਮਾਰਿਆ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਉਹ ਤਿੰਨੇ ਸੈਨਾ ਦਾ, ਉਹਨਾਂ ਵੀਰ ਜਵਾਨਾਂ ਦਾ, ਜਿਨ੍ਹਾਂ ਨੇ ਐਡਾ ਵੱਡਾ ਆਪਣਾ ਜੋਖਮ ਲੈ ਕੇ ਵੀ ਉਹਦੇ ਘਰ 'ਚ ਜਾ ਕੇ ਮਾਰਿਆ ਵਾ। ਸੋ ਮੇਰਾ ਕਹਿਣ ਦਾ ਭਾਵ ਇਹ ਆ ਵੀ ਅਗਰ ਆਪਾਂ ਇਹ ਜਿਹੜੇ ਪੇੜ ਆ, ਇਹ ਪੇੜ ਆ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਪਰਿਵਾਰ ਜਿਹੜੇ ਉਹ ਇੱਕ ਪੇੜ ਆ ਜਿਹਦੀ ਛਾਇਆ ਥੱਲੇ ਅਸੀਂ ਬੈਠੇ ਹੋਏ ਆ ਔਰ ਆਨੰਦ ਮਾਣ ਰਹੇ ਆ, ਮਹਿਫੂਜ਼ ਆ। ਔਰ ਜਰਾ ਜੇ ਵੀ ਹਾਲੇ ਕਿਤੇ ਵੀ ਆਪਰੇਸ਼ਨ ਸਿੰਦੂਰ ਚੱਲਿਆ ਸੀ, ਕਿਤੇ ਵੀ ਡਰੋਨ ਨਹੀਂ ਇੱਥੇ ਡਿੱਗਿਆ ਪੰਜਾਬ ਦੇ ਵਿੱਚ। ਮੈਂ ਅੱਖੀਂ ਦੇਖਣ ਦੀ ਗੱਲ ਸੀ, ਲੋਕ ਲਾਈਨਾਂ 'ਚ ਖੜ੍ਹੇ ਸੀ ਆਟਾ ਲੈਣ ਲਈ, ਇੰਨੇ ਪੈਨਿਕ ਹੋ ਗਏ ਸੀ। ਤੋ ਸਾਨੂੰ ਥੋੜ੍ਹਾ ਦੇਸ਼ ਦੇ ਪ੍ਰਤੀ ਨਾਲ ਹੌਸਲੇ ਨਾਲ ਖੜ੍ਹੇ ਰਹਿਣਾ ਚਾਹੀਦਾ ਵਾ, ਇੰਨਾ ਪੈਨਿਕ ਨਹੀਂ ਹੋਣਾ ਚਾਹੀਦਾ। ਉਹਨਾਂ ਜਵਾਨਾਂ ਨੂੰ ਮੈਂ ਧੰਨਵਾਦ ਫੇਰ ਕਰਦਾ ਵਾਂ ਜਿਨ੍ਹਾਂ ਨੇ ਸਾਡੀ ਰੱਖਿਆ ਵਾਸਤੇ ਹਾਲੇ ਵੀ ਖੜ੍ਹੇ ਆ, ਸਾਡੇ ਵਾਸਤੇ ਖੜ੍ਹੇ ਆ। ਉਹ ਇਹਨਾਂ ਪਰਿਵਾਰਾਂ ਨੂੰ ਵੀ ਮੈਂ ਨਮਨ ਕੀਤਾ। ਅੱਜ ਦੇ ਇਸ ਫੰਕਸ਼ਨ ਦੇ ਵਿੱਚ ਅਸੀਂ 250 ਬੱਚਾ ਹੈਗਾ ਜਿਹਨਾਂ ਨੂੰ ਫੀਸਾਂ ਵੀ ਦਿੱਤੀਆਂ ਔਰ 71,000 ਰੁਪਇਆ ਰਾਸ਼ੀ ਵੀ ਦਿੱਤੀ, ਸਾਰਿਆਂ ਨੂੰ ਬੈਗ ਕਾਪੀਆਂ ਵੀ, ਉਹ ਸ਼ਹੀਦਾਂ ਦੇ ਨਾਂ ਦੇ ਹੀ ਆ। ਟੋਟਲ ਜਿਹੜਾ ਟਾਈਟਲ ਵੀ ਸ਼ਹੀਦਾਂ ਦਾ ਵਾ। ਉਹਨਾਂ ਦਾ ਦੇਣ ਦਾ ਮਤਲਬ ਇਹੀ ਆ ਵੀ ਜਿਹੜੀ ਨਵੀਂ ਪੀੜ੍ਹੀ ਆ ਅੱਜ ਅੱਗੇ ਵੱਧਦੀ ਪਈ ਆ, ਉਹ ਦੇਖਣ ਇਸ ਚੀਜ਼ ਨੂੰ ਕਿ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਦੀ ਬਦੌਲਤ ਹੀ ਅਸੀਂ ਅੱਗੇ ਆ ਰਹੇ ਹਾਂ। ਤਾਂ ਮੇਰੇ ਇਹੋ ਹੀ ਕਹਿਣ ਦਾ ਭਾਵ ਆ ਸਾਰੇ ਦੇਸ਼ ਵਾਸੀਆਂ ਨੂੰ ਕਿ ਇਹਨਾਂ ਦੀ ਹਰ ਜਗ੍ਹਾ ਇੱਜ਼ਤ ਹੋਣੀ ਚਾਹੀਦੀ ਹੈ। ਇਹ ਦਿਨ ਹਮੇਸ਼ਾ ਆਪਾਂ ਰਲ ਮਿਲ ਕੇ ਮਨਾਈਏ, ਅਸੀਂ ਫੇਰ ਹੀ ਮਹਿਫੂਜ਼ ਰਹਾਂਗੇ।
ਇੱਕ ਅਕਸਰ ਦੇਖਿਆ ਜਾਂਦਾ, ਤੁਸੀਂ ਫੰਕਸ਼ਨ ਤੇ ਜ਼ਰੂਰ ਕਰਾਉਂਦੇ ਹੋ, ਫੰਕਸ਼ਨ ਤੋਂ ਪਹਿਲੇ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਜਾਂਦੀ ਹੈ, ਹਰ ਉਹਨਾਂ ਦੀ ਮੁਸ਼ਕਲ ਵੀ ਤੁਹਾਡੇ ਵੱਲੋਂ ਸੁਣੀ ਜਾਂਦੀ ਹੈ। ਕਿਹੜੀ ਉਹ ਮੰਚ ਤੇ ਅਲੱਗ-ਅਲੱਗ ਸਿਆਸੀ ਪਾਰਟੀਆਂ ਵੀ ਪਹੁੰਚਦੀਆਂ, ਪ੍ਰਸ਼ਾਸਨ ਵੀ ਪਹੁੰਚਦਾ, ਤੁਹਾਡੇ ਵੱਲੋਂ ਉਹ ਮੁਸ਼ਕਲਾਂ ਵੀ ਉਹਨਾਂ ਨੂੰ ਦੱਸੀਆਂ ਜਾਂਦੀਆਂ, ਹਾਂ ਵੀ ਇਹ ਸ਼ਹੀਦਾਂ ਦੇ ਪਰਿਵਾਰਾਂ ਦੀ ਕਿਹੜੀਆਂ ਮੁਸ਼ਕਲਾਂ ਹੈ, ਇਹ ਜਦੋਂ ਅਸੀਂ ਘਰਾਂ ਦੇ ਵਿੱਚ ਜਾਂਦੇ ਹਾਂ ਉਹ ਸਾਨੂੰ ਮੁਸ਼ਕਲਾਂ ਦੱਸਦੇ, ਇਹਨਾਂ ਦੀਆਂ ਜਲਦੀ ਜਿਹੜੀਆਂ ਹੱਲ ਕੀਤੀਆਂ।
ਬਿਲਕੁਲ, ਮੈਂ ਪਿਛਲੇ ਸਾਲ ਵੀ ਡੀਸੀ ਸਾਹਿਬ ਆਏ ਸੀ, ਇਹਨਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਅੱਗੇ ਰੱਖੀਆਂ ਸੀਗੀਆਂ ਔਰ ਡੀਸੀ ਸਾਹਿਬ ਨੇ ਉਸ ਨੂੰ ਹੱਲ ਕਰਨ ਦਾ ਆਸ਼ਵਾਸਨ ਵੀ ਦਿੱਤਾ ਸੀ। ਇੱਕ ਤਾਂ ਸੈਨਿਕ ਭਲਾਈ 'ਚ ਜਦੋਂ ਜਾਂਦੇ ਇਹਨਾਂ ਨਾਲ ਠੀਕ ਤਰੀਕੇ ਨਾਲ ਗੱਲ ਨਹੀਂ ਸੀ ਹੁੰਦੀ। ਫਿਰ ਜਿਹਨਾਂ ਦੀ ਸ਼ਹਾਦਤ ਹੁੰਦੀ, ਅਗਰ ਸ਼ਹਿਰ ਦੇ ਵਿੱਚ ਉਹਨਾਂ ਦਾ ਸਮਾਰਕ ਕਿਤੇ ਬਣਦਾ, ਉਸ ਤੋਂ ਬਾਅਦ ਉਹਦੀ ਦੇਖਭਾਲ ਕੋਈ ਨਹੀਂ ਕਰਨ ਵਾਲਾ। ਮੈਂ ਡੀਸੀ ਸਾਹਿਬ ਨੂੰ ਕਿਹਾ ਸੀ ਵੀ ਕੋਈ ਕਮੇਟੀ ਬਣੇ ਜਿਹੜੀ ਹਰ ਮਹੀਨੇ ਇਹਨਾਂ ਨੂੰ ਦੇਖ ਰੇਖ ਕਰੇ। ਸੋ ਬਹੁਤ ਮੁਸ਼ਕਲਾਂ ਹੈਗੀਆਂ। ਇੱਕ ਪਿਛਲੇ ਸਾਲ ਸਾਡੇ ਕੋਲ ਹੁਣ ਵੀ ਮਾਤਾ ਜੀ ਆਏ ਹੋਏ ਆ, ਤਾਂ ਉਹ ਕਪੂਰਥਲੇ ਤੋਂ ਆ, ਉਹ ਉਹਨਾਂ ਦੇ ਬੇਟੇ ਦੀ ਸ਼ਹਾਦਤ ਹੋਈ ਸੀਗੀ। ਫਿਰ ਉਹਨਾਂ ਦੇ ਸ਼ਹਾਦਤ ਤੋਂ ਬਾਅਦ ਉਹਨਾਂ ਦਾ ਹਸਬੈਂਡ ਦੀ ਵੀ ਡੈਥ ਹੋ ਗਈ। ਉਹ ਇਕੱਲੇਪਨ ਦੇ ਵਿੱਚ ਵੀ ਨਾ ਕੋਈ ਘਰ ਚਲਾਉਣ ਜੋਗਾ ਖਰਚਾ ਨਾ ਕੋਈ, ਬੜੇ ਉਹ ਮਤਲਬ ਤੰਗ ਰਹੇ ਆ। ਉਹਨਾਂ ਦੀ ਸਟੋਰੀ ਹੈ ਨਾ ਕਿਸੇ ਅਖਬਾਰ 'ਚ ਲੱਗੀ ਸੀਗੀ ਔਰ ਅਖਬਾਰ ਦੇ ਜ਼ਰੀਏ ਕਿਸੇ ਡਾਕਟਰ ਸਾਹਿਬ ਸੀਗੇ ਕੋਈ ਹੈਦਰਾਬਾਦ ਤੋਂ, ਉਹਨਾਂ ਨੇ ਆਪਣੀ ਭਾਵਨਾ ਦਿਖਾਉਂਦੇ ਹੋਏ ਉਹਨਾਂ ਨੂੰ 1 ਲੱਖ ਰੁਪਇਆ ਅਕਾਊਂਟ 'ਚ ਉਹਨਾਂ ਨੂੰ ਭੇਜਿਆ ਔਰ 5000 ਰੁਪਇਆ ਮਹੀਨਾ ਵੀ ਦੇ ਰਹੇ ਆ। ਤੋ ਸਾਨੂੰ ਵੀ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਜਿੱਥੇ ਤੁਹਾਨੂੰ ਕੋਈ ਇੱਦਾਂ ਦਾ ਨੀਡੀ ਦਿਖੇ ਪਰਿਵਾਰ, ਉਹਦੇ ਨਾਲ ਖੜ੍ਹਨਾ ਚਾਹੀਦਾ।
ਮੈਂ ਤਾਂ ਇਹੀ ਕਹਾਂਗਾ, ਹਮੇਸ਼ਾ ਖੜ੍ਹਨਾ ਚਾਹੀਦਾ।
ਤੁਸੀਂ ਦੇਖਿਆ ਹੈ, ਪਵਨ ਕੁਮਾਰ ਪੁੰਡੀ ਜੀ ਹੈ, ਕਸ਼ਯਪ ਨੌਜਵਾਨ ਸਭਾ ਤੋਂ ਹੈ। 25 ਸਾਲ ਹੋ ਚੁੱਕੇ ਨੇ ਕਾਰਗਿਲ ਵਿਜੇ ਦਿਵਸ ਕਿਹੜਾ ਬੜੀ ਧੂਮਧਾਮ ਨਾਲ ਮਨਾਉਂਦੇ ਨੇ। 26 ਪਰਿਵਾਰਾਂ ਨੂੰ ਅੱਜ ਇਸ ਵਾਰ ਸਨਮਾਨਿਤ ਕੀਤਾ ਗਿਆ, 31 ਪਰਿਵਾਰਾਂ ਨੂੰ ਕਿਹੜਾ ਇਸ ਵਾਰ ਸਨਮਾਨਿਤ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਵੀ ਕਿਹੜਾ ਜੋ ਹੈ ਫੰਡ ਫੀਸ ਦਿੱਤੀ ਗਈ ਹੈ। ਕਈ ਕਈ ਅਲੱਗ-ਅਲੱਗ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਿੱਤੀ ਗਈ ਹੈ, ਜਿਸ ਦੇ ਵਿੱਚ ਵੱਡੇ ਕਿਹੜੇ ਹਰ ਸਾਲ ਕਸ਼ਯਪ ਨੌਜਵਾਨ ਸਭਾ ਵੱਲੋਂ ਪ੍ਰੋਗਰਾਮ ਕਿਹੜਾ ਕਰਵਾਇਆ ਜਾਂਦਾ ਹੈ ਤੇ ਉੱਥੇ ਹੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਸਨਮਾਨਿਤ ਵੀ ਕੀਤਾ ਜਾਂਦਾ ਤੇ ਸ਼ਹੀਦਾਂ ਨੂੰ ਕਿਹੜਾ ਯਾਦ ਵੀ ਕੀਤਾ ਜਾਂਦਾ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।